ਵਰਜੀਨੀਆ ਦੇ ਇੱਕ ਜੋੜੇ ਦੇ ਦੁਆਰਾ ਕੀਤੀ ਗਈ ਇੱਕ ਗਲਤੀ ਕਹਿ ਲਓ ਜਾਂ ਜਿਹੜੇ ਦੋਸ਼ ਉਹਨਾਂ ਉੱਤੇ ਲੱਗੇ ਸੀ, ਉਹਨਾਂ ਨੇ ਗਿਲਟੀ ਪਲੀ ਕਰ ਲਿਆ, ਦੋਸ਼ ਕਬੂਲ ਲਏ ਆ immigration ਕ੍ਰਾਈਮਸ ਨੂੰ ਜਿਹੜਾ ਉਹ ਲੈ ਕੇ। ਕੀ ਸੀਗਾ ਅਟਰਨੀ terkiana ਜੀ ਇਹ ਪੂਰਾ ਮਾਜਰਾ ਤੇ ਇਹਦੇ ਇਫੈਕਟਸ ਦੇ ਬਾਰੇ ਵੀ ਫਿਰ ਆਪਾਂ ਚਰਚਾ ਕਰਦੇ ਹਾਂ।
ਜੀ ਬਿਲਕੁਲ। ਪਹਿਲਾਂ ਖਬਰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਜਿਹੜੀ ਚੀਜ਼ ਮੈਂ ਦੱਸਣਾ ਚਾਹੁੰਦਾ ਸਾਰਿਆਂ ਨੂੰ ਇਹ ਹੈ ਕਿ ਖਬਰ ਸੁਣ ਕੇ ਨਾ ਹੁਣ ਕਈ ਵਾਰੀ ਤੁਸੀਂ ਖਬਰਾਂ ਸੁਣੋਗੇ, ਕਾਫੀ ਸਾਰੀਆਂ ਜਿਹੜੀਆਂ ਚੀਜ਼ਾਂ ਉਹਨਾਂ ਤੁਸੀਂ ਰਿਲੇਟ ਵੀ ਸ਼ਾਇਦ ਕਰ ਸਕਦੇ ਆ ਕਿ ਅੱਛਾ ਇਦਾਂ ਹੋ ਗਿਆ, ਉਦਾਂ ਹੋ ਗਿਆ। ਤੇ ਕਈ ਵਾਰੀ ਤਾਂ ਜਦੋਂ ਇਹ ਫੜਦੇ ਆ ਕਿਸੇ ਨੂੰ, ਬਹੁਤ ਜ਼ਿਆਦਾ ਉਹਨੇ ਕੁਛ ਕੀਤਾ ਹੁੰਦਾ, ਠੀਕ ਆ। ਕਈ ਵਾਰੀ ਜਦੋਂ ਫੜਦੇ ਆ ਤੁਸੀਂ ਕਹਿਣਾ ਯਾਰ ਇਹ ਤਾਂ ਕੋਈ ਐਡੀ ਗੱਲ ਨਹੀਂ ਸੀਗੀ, ਕਈ ਵਿੱਚੋਂ ਦੀ ਇਦਾਂ ਦੀ ਵੀ ਕਈ ਵਾਰੀ ਚੀਜ਼ ਜਿਹੜੀ ਹੁੰਦੀ ਆ। ਤੇ ਖਬਰਾਂ ਜਿਹੜੀਆਂ ਹੁਣ ਸੀਗੀਆਂ ਸਾਡੀਆਂ ਅੱਜ ਦੀਆਂ ਸਪੈਸ਼ਲੀ, ਜਿੱਦਾਂ ਪਹਿਲਾਂ ਸੀਗਾ ਕਿ ਕੱਚੇ ਬੰਦਿਆਂ ਨੂੰ ਟਾਰਗੇਟ ਜਿਹੜਾ ਕੀਤਾ, ਬਾਰਡਰ ਤੋਂ ਟੱਪ ਕੇ ਆਏ ਆ, ਉਹਦੇ ਵਿੱਚ ਜਿਹੜੇ ਕਈ ਹੁਣ ਜਿਹੜੇ ਪੇਜ ਨੂੰ ਫੋਲੋ ਕਰਦੇ ਆ, ਤੁਸੀਂ ਦੇਖੋ ਕਿ ਰਾਈਟ ਵਿੰਗ ਨਿਊਜ਼ ਨੂੰ ਜਿਹੜੇ ਫੋਲੋ ਕਰਦੇ ਆ, ਉਹ ਕਈ ਉਹਨਾਂ ਦਾ ਬੜਾ ਅਕਸਰ ਜਿਹਾ ਇੱਕ ਹੁੰਦਾ ਸੀਗਾ ਕਿ ਤੁਹਾਨੂੰ ਲੀਗਲੀ ਆਉਣਾ ਚਾਹੀਦਾ। ਤੁਸੀਂ ਸਾਰਿਆਂ ਨੇ ਇਹ ਚੀਜ਼ ਜਿਹੜੀ ਸੁਣੀ ਹੋਣੀ ਹੈ ਕਿ ਤੁਹਾਨੂੰ ਲੀਗਲੀ ਆਉਣਾ ਚਾਹੀਦਾ ਸੀਗਾ, ਲੀਗਲੀ ਆਉਣਾ ਚਾਹੀਦਾ ਸੀਗਾ, ਸਹੀ ਤਰੀਕੇ ਨਾਲ ਆਓ।
ਜੀ ਜੀ।
ਤੇ ਹੁਣ ਜਦੋਂ H1B ਵਾਲਿਆਂ ਤੇ ਬੈਨ ਲੱਗਾ, ਠੀਕ ਆ, ਉਹ ਵੀ ਕਈ ਵਾਰੀ ਏਦਾਂ ਕਹਿੰਦੇ ਸੀ ਕਿ ਆਪਾਂ ਲੀਗਲੀ ਆਏ ਆ, ਆਪਾਂ ਫੈਮਿਲੀ ਬੇਸ ਤੇ ਆਏ ਆ। ਫੈਮਿਲੀ ਬੇਸਡ ਵਾਲੇ ਜਿਹੜੇ ਸੀਗੇ ਉਹ ਥੋੜੇ ਜਿਹੜੇ ਅਸਾਈਲਮ ਬੇਸਡ ਵਾਲਿਆਂ ਨੂੰ ਸੀਗੇ, ਕਈ ਵਾਰੀ Radio ਤੇ ਵੀ ਹੋਇਆ, ਕਮੈਂਟਾਂ 'ਚ ਵੀ ਹੋਇਆ, ਤੇ ਆਪਣੇ ਆਪ ਨੂੰ ਤੁਸੀਂ ਕਹਿ ਲਓ ਕਿ ਇੱਕ ਬੈਟਰ ਸਮਝਦੇ ਸੀਗੇ, ਜਾਂ ਜਿਹੜੀ ਵੀ ਤੁਸੀਂ ਸ਼ਬਦਾਵਲੀ ਵਰਤਣੀ ਹੈ ਕਿ ਉੱਦਾਂ ਦਾ ਕਿ ਆਪਾਂ ਬੈਟਰ ਆ, ਕਿ ਇਹ ਕੱਚੇ ਆਉਂਦੇ ਆ, ਇਦਾਂ ਦੀ ਜਿਹੜੀ ਸੀਗੀ ਕਮੈਂਟਬਾਜ਼ੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਸੋਸ਼ਲ ਮੀਡੀਆ ਤੇ ਕਾਫੀ ਚੱਲਦੀ ਸੀਗੀ। ਇਮੀਗ੍ਰੈਂਟ ਹੀ ਕਈ ਵਾਰੀ ਸਮਝਦਾ ਸੀ ਕਿ ਮੈਂ ਬੈਟਰ ਆ, ਮੈਂ ਸੁਪੀਰੀਅਰ ਆ, ਮੈਂ ਫੈਮਿਲੀ ਬੇਸ ਤੇ ਆਇਆ, ਮੈਂ ਡਾਇਰੈਕਟ ਉਹਦੇ ਤੇ ਆਇਆ। ਤੇ ਖਬਰਾਂ ਹੁਣ ਜਿਹੜਾ ਕਰਨ ਦਾ ਹੁਣ ਇੱਕ ਰੀਜ਼ਨ ਹੈ ਕਿ ਸਾਡੇ ਨਾਲ ਸਿਟੀਜ਼ਨ ਵਗੈਰਾ ਵੀ ਤੁਸੀਂ ਸੁਣਿਆ ਹੋਣਾ ਕਈ ਵਾਰੀ ਕਹਿੰਦੇ ਆ ਕਿ ਮੈਂ ਸਿਟੀਜ਼ਨ ਆ, ਮੈਂ ਤੁਹਾਡੇ ਪ੍ਰੋਗਰਾਮ ਨਾਲ ਜਿਹੜਾ ਜੁੜਿਆ, ਕਿਉਂਕਿ ਜਿਹੜਾ ਪ੍ਰੋਗਰਾਮ ਆ ਉਹ ਸਿੱਧੀ ਜਿਹੜੀ ਗੱਲਬਾਤ ਸਪਸ਼ਟ ਤੁਹਾਨੂੰ ਜਿਹੜੀ ਦੱਸਦਾ ਬਿਨਾਂ ਮਿਰਚ ਮਸਾਲਾ ਜਿਹੜਾ ਲਾਏ ਕਿੱਦਾਂ, ਤੇ ਸਾਰਾ ਕੁਝ ਸੁਣ ਕੇ ਤੁਹਾਨੂੰ ਇਹੀ ਲੱਗਣਾ ਕਿ ਅੱਜ ਜਿਹੜੇ ਉਹ ਬੰਦੇ ਸੀਗੇ ਨਾ ਜਿਹੜੇ ਕਹਿੰਦੇ ਸੀਗੇ ਕਿ ਲੀਗਲੀ ਆਉਣਾ ਚਾਹੀਦਾ, ਈਵਨ ਜਿਹੜੇ ਅਮਰੀਕੀ ਲੋਕੀ ਕਈ ਵਾਰੀ ਆਪਣੀ ਆਰਗੂਮੈਂਟ ਦਿੰਦੇ ਹੁੰਦੇ ਸੀਗੇ ਕਿ ਲੋਕਾਂ ਨੂੰ ਲੀਗਲੀ ਆਉਣਾ ਚਾਹੀਦਾ, ਤੇ ਤੁਹਾਨੂੰ ਜਿੱਦਾਂ ਦੱਸਿਆ ਸੀਗਾ ਸਾਰਿਆਂ ਨੂੰ ਕਿ ਉਹ ਦਿਨ ਦੂਰ ਨਹੀਂ ਕਿ ਲੀਗਲ immigration ਵਾਲੇ ਵੀ ਜਿਹੜੇ ਹੈਗੇ ਆ ਛੱਡਣੇ ਇਹਨਾਂ ਨੇ ਉਹ ਵਾਲੇ ਵੀ ਨਹੀਂ ਹੈਗੇ। ਤੇ ਐਂਡ ਆਫ ਦਾ ਡੇ ਜਿਹੜਾ ਹੁਣ ਮਸਲਾ ਸਾਰਿਆਂ ਨੂੰ ਪਤਾ ਕਿ ਇਹ ਕਿਸ ਚੀਜ਼ ਦਾ ਮਸਲਾ ਵਾ, ਕਿਹੜੇ ਕਿੱਦਾਂ ਦੇ ਵਿਖਣ ਵਾਲੇ ਇਮੀਗ੍ਰੈਂਟ ਇਹਦੇ ਥੱਲੇ ਆਉਂਦੇ ਆ, ਕਿਹੜੀ ਕੰਟਰੀਆਂ ਦੇ ਇਮੀਗ੍ਰੈਂਟਾਂ ਨੂੰ ਸਿੱਧੇ ਜਹਾਜ਼ਾਂ ਤੇ ਅਸਾਈਲਮ ਤੋਂ ਡਾਇਰੈਕਟਲੀ ਉਹਨਾਂ ਦੇ ਕੰਟਰੀਆਂ ਤੋਂ ਬੁਲਾਇਆ ਗਿਆ, ਸਵਾਗਤ ਕੀਤਾ ਗਿਆ, ਠੀਕ ਆ, ਤੇ ਕਿਹੜੇ ਜਿਹੜੇ ਇੱਥੋਂ ਦੀ ਭੇਜੇ ਜਾ ਰਹੇ ਆ। ਤੇ ਇਹਦੇ ਵਿੱਚ ਹਿੰਟ ਇਹ ਹੈਗਾ ਕਿ ਇਹ ਜਿਹੜੇ ਇਮੀਗ੍ਰੈਂਟ ਆ ਵੇਖਣ ਨੂੰ ਜਿਹੜੇ ਅਲੱਗ ਲੱਗਦੇ ਆ, ਮਤਲਬ ਜਿਹੜਾ ਗੱਲਬਾਤ ਜਿਹੜੀ ਹੁਣ ਟਾਰਗੇਟ ਹੈ ਕਿ H1B visa target ਕਰਤਾ, ਉਹ ਸਿੱਧਾ ਨਿਸ਼ਾਨਾ ਜਿਹੜਾ ਆਪਣਾ ਇੰਡੀਆ ਤੇ ਸਾਧਿਆ ਗਿਆ। ਤੇ ਲੈਟਿਨ ਅਮਰੀਕਨ ਜਿਹੜੇ ਹੋ ਗਏ ਸਾਰੇ ਸਾਊਥ ਅਮਰੀਕਾ ਵਾਲੇ ਉਹ, ਤੇ ਜਿਹੜੇ ਆਪਣੇ ਇੰਡੀਅਨ ਇਮੀਗ੍ਰੈਂਟ ਆ, ਇਹ ਦੋ ਕਮਿਊਨਿਟੀਆਂ ਜਿਹੜੀਆਂ ਟਾਰਗੇਟਡ ਹੈਵੀਲੀ ਹੈਗੀਆਂ ਦੋਨੋਂ ਤਰ੍ਹਾਂ ਦੀ IMMIGRATION, ਭਾਵੇਂ ਉਹ ਲੀਗਲ IMMIGRATION ਨੂੰ ਸਟਾਪ ਕਰਨ ਦੀ ਹੈ, ਇਲੀਗਲ IMMIGRATION ਨੂੰ ਸਟਾਪ ਕਰਨ ਦੀ ਹੈ। ਹੁਣ ਬਾਕੀ ਤੁਸੀਂ ਆਪ ਸਮਝਦਾਰ ਆ, ਤੁਸੀਂ ਇਹ ਤੋਂ ਕੱਢ ਸਕਦੇ ਆ ਕਿ ਆਰਗੂਮੈਂਟ ਪੇਸ਼ ਤਾਂ ਇਹ ਕੀਤੀ ਜਾ ਰਹੀ ਹੈ ਕਿ ਆਪਾਂ ਤਾਂ ਇਮੀਗ੍ਰੈਂਟ ਜਿਹੜੇ IMMIGRATION ਦੇ ਲਾਜ਼ ਆ ਉਹਨੂੰ ਐਨਫੋਰਸ ਕਰ ਰਹੇ ਆ। ਤੇ ਇਹ ਜਿਹੜਾ ਮਸਲਾ ਹੈਗਾ, ਤੇ ਹੁਣ ਗੱਲ ਕਰੀਏ ਵੈਸਟ ਵਰਜੀਨੀਆ ਵਾਲੇ ਕਪਲ ਦੀ।
ਜੀ।
ਸੋ ਕਪਲ ਨੇ ਗਿਲਟੀ ਪਲੀਡ ਕਰ ਲਿਆ। ਰਜੇਸ਼ ਪਟੇਲ ਕਰਕੇ ਵਿਅਕਤੀ ਸੀਗਾ, 51 ਸਾਲਾਂ ਦੀ ਇਹਦੀ ਉਮਰ ਸੀਗੀ। ਇੱਥੇ ਇਹਨੇ ਚਾਰਜ ਲਗਾਇਆ ਕਿ ਇਹ ਇੱਕ ਇਲੀਗਲ ਏਲੀਅਨ ਨੂੰ ਟਰਾਂਸਪੋਰਟ ਕਰਦਾ ਸੀਗਾ। ਇਹ ਨਹੀਂ ਕਿ ਇਲੀਗਲ ਏਲੀਅਨ ਨੂੰ ਕੋਈ ਇਹਦਾ ਬਿਜ਼ਨਸ ਸੀਗਾ ਜਾਂ ਕੁਛ ਸੀਗਾ। ਇੱਥੇ ਇਹ ਚਾਰਜ ਲਾਇਆ ਕਿ ਇਹ ਇੱਕ ਇਲੀਗਲ ਏਲੀਅਨ ਨੂੰ ਜਿਹੜਾ ਟਾਰਗੇਟ ਕਰਦਾ ਸੀਗਾ। ਐਕਚੁਅਲ ਦੇ ਵਿੱਚ ਇਹ ਜਿਹੜਾ ਇਲੀਗਲ ਸੀਗਾ ਬੰਦਾ, ਇਹਦਾ EMPLOYEE ਸੀਗਾ। ਤੁਸੀਂ ਇਹ ਤੋਂ ਧਾਰਨਾ ਕੱਢ ਸਕਦੇ ਆ ਕਿ ਜਿਹੜੇ ਬਿਜ਼ਨਸ ਹੈਗੇ ਆ, ਕਿੱਦਾਂ ਕਿ ਕਈ ਬਿਜ਼ਨਸਾਂ 'ਚ ਇੱਕ ਇਲੀਗਲ ਤੁਹਾਨੂੰ ਬੰਦਾ ਲੱਭ ਜਾਣਾ, ਠੀਕ ਹੈ, ਗੈਸ ਸਟੇਸ਼ਨਾਂ ਦੇ ਵਿੱਚ, ਲਿਕਰ ਸ਼ਾਪਾਂ ਦੇ ਵਿੱਚ, ਹਰੇਕ ਬਿਜ਼ਨਸ ਕਿ ਇੱਕ ਇਲੀਗਲ ਏਲੀਅਨ ਕਿ ਇਹਦੇ ਮਗਰ ਤੱਕ ਸਰਕਾਰ ਜਾਊਗੀ।
ਅੱਛਾ।
ਗਈ ਹੈ ਸਰਕਾਰ ਪੂਰੀ। ਸਿਰਫ ਉਹ ਬੰਦੇ ਤੱਕ ਰੁਕੀ ਨਹੀਂ, ਉਹਦੀ ਘਰ ਵਾਲੀ ਤੇ ਵੀ ਉਹਨੂੰ ਵੀ ਦਫਾ ਧਾਰਾ ਜਿਹੜੀ ਲਾਤੀ। ਕੋਰਟ ਡਾਕੂਮੈਂਟ ਵਗੈਰਾ ਜਿਹੜੇ ਸੀਗੇ ਉਹ ਸਾਰੇ ਵੇਖੇ। ਨਵੰਬਰ 2020 ਤੋਂ ਲੈ ਕੇ 2024 ਸਤੰਬਰ ਤੱਕ ਇਹਨਾਂ ਨੇ ਜਿੱਦਾਂ ਪੂਰੀ ਛਾਣਬੀਣ ਪਿੱਛੇ 4 ਸਾਲਾਂ ਦੀ ਕੀਤੀ ਆ। ਆਕਾਸ਼ ਮਕਵਾਣਾ ਕਰਕੇ ਕੋਈ ਬੰਦਾ ਸੀਗਾ 30 ਸਾਲਾਂ ਦਾ, ਇੰਡੀਆ ਤੋਂ ਆਇਆ ਸੀਗਾ, ਕੱਚਾ ਸੀਗਾ, ਇਹਨਾਂ ਦੇ ਕੋਲ ਰਹਿੰਦਾ ਸੀਗਾ, ਬਿਜ਼ਨਸ ਇਹਨਾਂ ਦੇ ਵਿੱਚ ਕੰਮ ਕਰਦਾ ਸੀਗਾ ਤੇ ਜਿੱਦਾਂ normal day to day business management ਹੁੰਦੀ ਆ ਉਹ ਕਰਦਾ ਸੀਗਾ। ਤੇ ਜਦੋਂ ਇਹਨਾਂ ਦੀਆਂ ਗਿਲਟੀ ਪਲੀ ਵਗੈਰਾ ਹੋਈਆਂ ਇਹਦੇ ਵਿੱਚ, ਦੇਖੋ ਜੀ ਗਿਲਟੀ ਪਲੀ ਜਦੋਂ ਉਹ ਸਬੂਤ ਜਦੋਂ ਸਾਹਮਣੇ ਆਉਂਦਾ, ਉਹਦੇ ਵਿੱਚ ਬੰਦੇ ਨੂੰ ਗਿਲਟੀ ਪਲੀ ਕਰਨੀ ਹੀ ਪੈਂਦੀ ਹੈ, ਕਿਉਂਕਿ ਜੇ ਕੱਚਾ ਸੀਗਾ ਤਾਂ ਕੱਚਾ ਸੀਗਾ, ਉਹਦੇ ਵਿੱਚ ਕੋਈ ਪੇਪਰ ਪੂਪਰ ਕੁਛ ਨਹੀਂ ਉਹਦੇ ਵਿੱਚ ਚੱਲਦਾ, ਕੱਚਾ ਸੀਗਾ ਤਾਂ ਕੱਚਾ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਹੋਰ ਪਰ ਗੱਲ ਜਿਹੜੀ ਵੱਧ ਗਈ ਅੱਗੇ ਕੀ ਸੀਗਾ ਕਿ ਉਹ ਕਹਿੰਦੇ ਕਿ ਇਹਨੇ ਜਿਹੜਾ ਮਾਲਕ ਸੀਗਾ ਇਹਨੇ ਇਹਨੂੰ ਰਾਈਡ ਵੀ ਦਿੱਤੀ ਆ, ਇੱਕ ਕੱਚੇ ਵਿਅਕਤੀ ਨੂੰ ਇਹਨੇ ਰਾਈਡ ਵੀ ਦਿੱਤੀ ਆ।
ਅੱਛਾ।
ਤੁਸੀਂ ਪੁਰਾਣੇ ਸ਼ੋਅ ਸੁਣੋਗੇ, ਆਪਾਂ ਰਾਜਕਰਨ ਜੀ ਕਿੰਨੀ ਵਾਰੀ ਗੱਲ ਕੀਤੀ ਹੋਣੀ ਇਹਦੇ ਉੱਤੇ ਹਨਾ, ਕਿ ਜਿਹੜੀ ਰਾਈਡ ਦੇਣਾ ਕਿਸੇ ਨੂੰ, ਗੱਡੀ ਦੇ ਵਿੱਚ ਟਰਾਂਸਪੋਰਟ ਕਰਨਾ ਇੱਕ ਲੋਕੇਸ਼ਨ ਤੋਂ ਉੱਥੇ ਤੱਕ, ਘਰੋਂ ਦੀ ਕੰਮ ਤੱਕ, ਠੀਕ ਆ। ਤੇ ਉਦੋਂ ਇਸ਼ਾਰਾ ਇੱਧਰ ਨੂੰ ਸੀਗਾ ਕਿ ਇੱਧਰ ਨੂੰ ਚੀਜ਼ਾਂ ਜਾ ਸਕਦੀਆਂ, ਇਹ ਕਾਨੂੰਨ ਜਿਹੜੇ ਹੈਗੇ ਆ ਕਿਤਾਬਾਂ 'ਚ ਲਿਖੇ ਗਏ ਆ, ਬਸ ਇਹ ਆ ਕਿ ਨਹੀਂ ਬੰਦਾ ਫੋਲੋ ਕਰਦਾ ਕਿ ਰੂਟੀਨ ਜਿਹਦਾ ਡੀਲਿੰਗ ਦੇ ਵਿੱਚ, ਸੁਸਾਇਟੀ ਦੇ ਨਾਲ ਡੀਲਿੰਗ ਦੇ ਵਿੱਚ ਨਹੀਂ ਫੋਲੋ ਕਰਦਾ, ਜਾਂ ਸਪੈਸ਼ਲੀ ਜੇ ਬੰਦਾ EMPLOYEE ਹੋਵੇ, ਰਿਸ਼ਤੇਦਾਰ ਹੋਵੇ, ਕਜ਼ਨ ਹੋਵੇ, ਸੱਜਣ ਮਿੱਤਰ ਹੋਵੇ, ਜੋ ਵੀ ਆ। ਸੋ ਸਿਰਫ ਇੱਕ ਵਿਅਕਤੀ ਨੂੰ ਇਹ ਰਾਈਡ ਵਗੈਰਾ ਦਿੰਦਾ ਹੈਗਾ ਕੰਮ ਤੇ, ਉੱਥੋਂ ਦੀ ਜਿਹੜਾ ਉਹ ਵਾਲਾ ਚਾਰਜ ਲਾਇਆ ਕਿ ਇਹਨੂੰ ਟਰਾਂਸਪੋਰਟ ਕਰਦਾ ਸੀਗਾ।
ਉਸ ਤੋਂ ਬਾਅਦ ਜੀ ਇਹਨੂੰ ਕੱਚੇ ਜਿਹੜੇ ਉਹਨੇ ਤਨਖਾਹ ਦਿੱਤੀ ਜੋ ਵੀ ਉਹ ਕਰਕੇ, ਉਹ ਕਹਿੰਦੇ ਕਿ ਇਹ ਟੈਕਸਿਸ ਨਹੀਂ ਦਿੰਦਾ ਸੀਗਾ ਇਹਦੇ ਸਰਕਾਰ ਨੂੰ, ਠੀਕ ਆ।
ਅੱਛਾ,
ਸੁਣੀ ਜਾਓ ਗੱਲਬਾਤ ਕਿ ਇੱਕ ਬਿਜ਼ਨਸ ਦੇ ਵਿੱਚ ਇੱਕ ਵਿਅਕਤੀ ਆ, ਉਹਨੂੰ ਉਹ ਕਹਿੰਦਾ ਰਾਈਟ ਦਿੰਦਾ ਸੀਗਾ, ਜਿਹੜੇ ਸਰਕਾਰ ਦੇ ਸੀਗੇ ਪੇਰੋਲ ਟੈਕਸਿਸ ਨਹੀਂ ਦਿੰਦਾ ਸੀਗਾ। ਪੇਰੋਲ ਟੈਕਸਿਸ ਹੁਣ ਕਿੱਦਾਂ ਦਊਗਾ ਕੱਚੇ ਵਿਅਕਤੀ ਦੇ ਪੇਰੋਲ ਟੈਕਸਿਸ ਕਿਹੜੇ ਹਿਸਾਬ ਨਾਲ ਦੇਣੇ, ਕਿੱਦਾਂ ਉਹਨੇ ਕਰਨੇ, ਜਿਹੜਾ ਬੰਦਾ ਹੀ ਕੱਚਾ।
ਹਾਂਜੀ ਹਾਂਜੀ।
ਉਹ ਕਹਿੰਦਾ ਕਿ ਇਹਨੇ ਇਹਦਾ ਰੈਂਟ ਵੀ ਦਿੱਤਾ, ਇਹਨੇ ਦੀ ਗਰੋਸਰੀ ਦੇ ਵਿੱਚ ਵੀ ਹੈਲਪ ਕੀਤੀ, ਆਪਣੇ ਸਟੋਰ ਤੋਂ ਇਹਨੂੰ ਗਰੋਸਰੀ ਵੀ ਦੇ ਦਿੰਦਾ ਸੀ, ਕਿਉਂਕਿ ਹੁਣ ਬੰਦੇ ਤੋਂ ਜਾ ਕੇ ਉਹਨਾਂ ਨੇ ਪੁੱਛਤਾਛ ਕੀਤੀ, ਉਹ ਕਹਿੰਦਾ ਹਾਂ ਮੈਂ ਇੱਥੇ ਗਰੋਸਰੀਆਂ ਵਗੈਰਾ ਜਿੱਦਾਂ ਕਈ ਵਾਰੀ ਹੁੰਦਾ ਕਰ ਲੈਂਦੇ, ਇੱਕ ਬੰਦਾ ਕਹਿੰਦਾ ਸਟੋਰ ਤੋਂ ਲੈ ਲਈ।
ਆਹ ਵੀ ਜਾਂ ਕੰਮ ਕਰਦਾ ਵੀ ਲੈ ਜਾ ਥੋੜੀ ਜਿਹੀ, ਇਹ 'ਚ ਕਿਹੜੀ ਗੱਲ ਆ, ਏਦਾਂ ਸਾਰੇ ਪਾਸੇ ਹੀ ਹੁੰਦਾ ਹੋਣਾ।
ਹਾਂ,
ਹੂੰ।
ਸੋ ਗੱਲ ਉਹਦੀ ਬਣ ਗਈ ਹੁਣ ਕਿ ਰਾਈਡ ਦਿੰਦਾ ਸੀਗਾ, ਰੈਂਟ ਵਿੱਚ ਹੈਲਪ ਹੋ ਗਈ, ਗਰੋਸਰੀ ਦੇ ਵਿੱਚ ਹੈਲਪ ਹੋ ਗਈ। ਜਿਹੜਾ ਬੰਦਾ ਵਿਅਕਤੀ ਆਪ ਸੀਗਾ, ਉਹਨੇ ਆਹ ਜਿਹੜਾ ਵਿਆਹ ਵਾਲੀ ਸਕੀਮ ਵੀ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਇਮੀਗ੍ਰੈਂਟ ਆਪ ਸੀਗਾ, ਪਰ ਉਹਨੇ ਆਪ ਕੀਤੀ ਉਹਦੇ ਵਿੱਚ। ਸੋ ਜਿਹੜਾ ਮਾਲਕ ਸੀਗਾ ਉਹਦੇ ਪੈਸੇ ਯੂਜ਼ ਹੋਏ ਆ ਜਿਹੜੇ ਓਬਵੀਅਸਲੀ ਪੈਸੇ ਉੱਤੋਂ ਕਮਾਉਂਦਾ ਸੀਗਾ, ਉੱਤੇ ਟੈਕਸ ਨਹੀਂ ਦਿੱਤਾ ਗਿਆ, ਤੇ ਬੰਦੇ ਨੇ ਜਿਹੜਾ ਸੀਗਾ ਉਹ ਯੂਜ਼ ਕੀਤੇ ਇੱਕ US citizen ਨੂੰ ਵਿਆਹ ਕਰਨ ਲਈ, ਠੀਕ ਆ। ਉਹ ਵੀ ਹੁਣ ਤੁਸੀਂ ਦੇਖ ਲਓ ਕਿ ਵਾਵਾ ਵਗੈਰਾ ਕਈ ਚਿਰ ਹੋ ਗਿਆ ਆਪਾਂ ਨੂੰ ਦੱਸਦੇ ਹੋਏ ਕਿ ਵਾਵਾ IMMIGRATION ਨੂੰ ਵੀ 1.5 ਸਾਲ ਹੋ ਗਿਆ।
ਅੱਛਾ।
ਅਨਫੋਰਚੂਨੇਟਲੀ ਅੱਜ ਦੀ ਡੇਟ ਦੇ ਵਿੱਚ ਵੀ, ਠੀਕ ਆ ਕਿ ਨਹੀਂ, ਉਹ ਕਈ ਵਾਰੀ ਮੈਂ ਨਾਮ ਹੀ ਲੈਂਦਾ ਹੁੰਦਾ ਕਿ ਬਈ ਸੋਸ਼ਲ ਮੀਡੀਆ ਤੇ ਕਿ ਯਾਰ ਇਹ ਏਦਾਂ ਕੰਮ ਚੱਲਦਾ ਉੱਦਾਂ ਚੱਲਦਾ, ਮੈਂ ਕਿਸੇ ਵਕੀਲ ਦਾ ਨੀ ਨਾਮ ਲੈਣਾ, ਕਿਸੇ ਉਹਦਾ ਨੀ ਨਾਮ ਲੈਣਾ, ਲੋਕੀ ਕਹਿੰਦੇ ਅੱਗੇ ਸਾਨੂੰ ਪਤਾ ਕਿੱਦਾਂ, ਮਤਲਬ ਐਡੀ ਕੁ ਓਪਨ ਨੌਲੇਜ ਜਿਹੜੀ ਸੀਗੀ ਕਮਿਊਨਿਟੀ ਨੂੰ, ਕੋਈ ਕਿਹੜਾ ਕਿੱਦਾਂ ਕਿੱਦਾਂ ਕੀ ਕੀ ਕਰਦਾ ਹਨਾ। ਅੱਛਾ ਜੀ, ਇਹਨੇ ਜਿਹੜਾ ਬੰਦਾ ਸੀਗਾ ਉਹਨੇ ਪਲੀ ਗਿਲਟੀ ਕਰ ਲਿਆ ਕਿ ਮੈਂ ਨਕਲੀ ਪੈਸੇ ਦੇ ਕੇ ਵਿਆਹ ਕੀਤਾ, ਸਕੀਮ ਕੀਤੀ, ਫਰਾਡ ਕੀਤਾ, ਤੇ ਇਹਦੀ ਵੀ ਸੈਂਟੈਂਸਿੰਗ ਉਹਨਾਂ ਨੇ 26 ਸਤੰਬਰ ਨੂੰ ਜਿਹੜੀ ਸਕੇਜੂਲ ਕਰਨੀ ਹੈ। ਸੋ ਇਹ ਜਿਹੜੇ ਕੇਸ ਦੇ ਫੈਕਟ ਸੀਗੇ। ਜਿਹੜਾ ਰਜੇਸ਼ ਪਟੇਲ ਆ, ਉਹਨੂੰ ਜਦੋਂ ਪੁੱਛਿਆ ਉਹ ਕਹਿੰਦਾ ਇਹਨੂੰ ਪਤਾ ਸੀਗਾ, ਮਤਲਬ ਇੰਨੀ ਗੱਲ ਆ ਕਿ ਆਹੋ ਕਹਿੰਦਾ ਇਹਨੂੰ ਵੀ ਪਤਾ ਸੀਗਾ, ਮਾਲਕ ਨੂੰ ਵੀ ਪਤਾ ਸੀਗਾ ਕਿ ਮੈਂ ਨਕਲੀ ਵਿਆਹ ਜਿਹੜਾ ਕਰਾਇਆ। ਉਹਨਾਂ ਨੇ ਜੀ ਦੱਸਿਆ ਕਿ ਤੂੰ ਕਿਉਂਕਿ ਇਹਨੂੰ ਕੈਸ਼ ਪੇਮੈਂਟ ਦਿੰਦਾ ਵਾ, ਕੋ ਕਨਸਪੀਰੇਟਰ ਬਣ ਗਿਆ ਤੂੰ ਇਹਦਾ IMMIGRATION ਫਰਾਡ ਦੇ ਵਿੱਚ। ਸੋ ਰਾਈਡ ਦੇ ਵਿੱਚ ਕਰਤਾ, ਗਰੋਸਰੀ ਦੇ ਵਿੱਚ ਟੰਗਤਾ, ਰੈਂਟ ਪੇਮੈਂਟ ਦੇ ਵਿੱਚ ਟੰਗਤਾ। ਇੱਕ ਲੇਡੀ ਸੀਗੀ ਇਲੀਨੋਏ ਦੀ, ਕੇਲ ਐਨ ਹਫ, ਉਹਨੂੰ ਵੀ ਇਹਨਾਂ ਨੇ ਟੰਗਤਾ, ਜਿਹੜੀ US citizen ਸੀਗੀ। ਉਹਦੀ ਸੈਂਟੈਂਸਿੰਗ ਜੂਨ 12 ਨੂੰ ਹੋਈ ਆ। 5 ਸਾਲ ਉਹਨੂੰ ਸਿਟੀਜ਼ਨ ਨੂੰ ਫੈਡਰਲ ਪ੍ਰੋਬੇਸ਼ਨ ਤੇ, ਮਤਲਬ 5 ਸਾਲ ਦੀ ਸਜ਼ਾ ਦਿੱਤੀ ਪਰ ਪ੍ਰੋਬੇਸ਼ਨ ਤੇ ਛੱਡਤਾ, ਮੈਰਿਜ ਫਰਾਡ ਦੇ ਕਰਕੇ ਤੇ ਪਰਜਰੀ ਕਰਕੇ।
ਅੱਛਾ।
ਉਸ ਤੋਂ ਬਾਅਦ ਉਹਦੀ ਅੱਗੇ ਇਨਵੈਸਟੀਗੇਸ਼ਨ ਕੀਤੀ, ਉਹਦਾ ਬ੍ਰਦਰ ਇਨ ਲਾਅ ਸੀਗਾ ਜੋਜ਼ਫ ਸੈਂਸਰਿਜ, ਉਹਨੂੰ ਵੀ ਸੇਮ ਚੀਜ਼ 5 ਸਾਲ ਦੀ ਸਜ਼ਾ ਪ੍ਰੋਬੇਸ਼ਨ ਤੇ ਛੱਡਤਾ, ਤੇ ਉਹਦੇ ਤੇ ਨਾਲ ਧਾਰਾ ਲਾਈ ਕਿ ਇਹਨੇ ਥੋੜਾ ਜਿਹਾ ਕਨਵਿੰਸ ਕੀਤਾ ਆਪਣੀ ਰਿਸ਼ਤੇਦਾਰ ਨੂੰ ਕਿ ਵਿਆਹ ਵੀ ਕਰਾ ਲਾ, ਇਦਾਂ ਦੀ ਐਗਰੀਮੈਂਟ ਦੇ ਵਿੱਚ ਪੈ ਜਾ, ਤੇ ਇਹਨੂੰ ਵੀ ਜਿਹੜੀ 5 ਸਾਲ ਦੀ ਸਜ਼ਾ ਤੇ ਇਹਦੀ ਮਈ 28 ਨੂੰ ਜਿਹੜੀ ਸਜ਼ਾ ਹੋ ਗਈ। ਮਤਲਬ ਪਹਿਲਾਂ ਉਹਨਾਂ ਨੇ, ਤੁਸੀਂ ਦੇਖੋ ਕਿ ਹੱਥ ਪਾਇਆ ਕਿਹਨੂੰ, ਸਿਟੀਜ਼ਨ ਨੂੰ, ਤੇ ਜਿਹੜੇ ਉਹ ਸੀਗੇ ਪਹਿਲਾਂ ਉਹਨਾਂ ਨੂੰ ਸਜ਼ਾ ਸੁਜ਼ਾ ਦਿੱਤੀ, ਫਿਰ ਉਸ ਤੋਂ ਬਾਅਦ ਜਿਹੜੇ ਸੀਗੇ ਇਮੀਗ੍ਰੈਂਟਾਂ ਦੇ ਜਿਹੜਾ ਦੁਆਲੇ ਆਏ। ਜਿਹੜਾ ਰਜੇਸ਼ ਪਟੇਲ ਆ, ਉਹਦੀ ਸਜ਼ਾ ਜੇ ਹੋਣੀ ਆ ਜਨਵਰੀ 2026 ਦੇ ਵਿੱਚ, ਤੇ ਜਿਹੜੀ ਇਹਦੀ ਵਾਈਫ ਸੀਗੀ ਉਹਨੂੰ ਸਜ਼ਾ ਵੀ ਜਨਵਰੀ 2026 ਦੇ ਵਿੱਚ ਹੋਣੀ ਆ। ਰਜੇਸ਼ ਪਟੇਲ ਨੂੰ ਜਿਹੜਾ ਹੈਗਾ 5 ਸਾਲ ਪ੍ਰਿਜ਼ਨ ਦੇ ਵਿੱਚ ਜਾ ਸਕਦਾ, 3 ਸਾਲ ਦੀ ਸੁਪਰਵਾਈਜ਼ਡ ਰਿਲੀਜ਼ ਆ, 2.5 ਲੱਖ ਡਾਲਰ ਦਾ ਫਾਈਨ ਆ। ਤੇ ਜਿਹੜੀ ਇਹਦੀ ਵਾਈਫ ਆ ਅਵੀਨਾ ਬੈਨ ਪਟੇਲ, ਉਹਨੂੰ ਜਿਹੜੀ ਹੈਗੀ ਆ 6 ਮਹੀਨੇ ਦੀ ਸਜ਼ਾ ਹੋ ਸਕਦੀ ਆ।
ਠੀਕ ਹੈ।
ਤੇ 1 ਸਾਲ ਦੀ ਸੁਪਰਵਾਈਜ਼ਡ ਰਿਲੀਜ਼ ਹੈ, $3000 ਦਾ ਫਾਈਨ। ਤੇ ਵਾਈਫ ਦਾ ਜਿਹੜਾ ਪੜ੍ਹ ਕੇ ਸਮਝ ਲੱਗਦਾ ਕਿ ਇਹਦੇ ਵਿੱਚ ਕੋਈ ਬਾਹਲਾ ਉਹਦਾ ਰੋਲ ਨਹੀਂ ਸੀਗਾ, ਮਤਲਬ ਬਿਜ਼ਨਸ ਬੁਜ਼ਨਸ ਜਿੱਦਾਂ ਲੋਕਾਂ ਦੀ ਅਰੇਂਜਮੈਂਟ ਹੁੰਦੀ ਆ ਉਹੀ ਚੀਜ਼ ਸੀਗੀ।
ਹੂੰ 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 ਹੂੰ
ਸੋ ਹੈਰਾਨੀ ਵਾਲੀ ਗੱਲ ਇਹਦੇ ਵਿੱਚ ਇਹ ਹੈ ਕਿ ਸਿਰਫ ਇੱਕ ਬਿਜ਼ਨਸ ਦੇ ਵਿੱਚ, ਛੋਟੇ ਜਿਹੇ ਦੇ ਵਿੱਚ ਇੱਕ ਵਿਅਕਤੀ ਜਿਹੜਾ ਸੀਗਾ ਕੰਮ ਕਰ ਰਿਹਾ ਸੀਗਾ, ਉਹ ਕਿੱਡੀ ਗਾਂਹ ਤੱਕ ਚੱਲ ਗਏ। ਕਿੱਦਾਂ ਇਨਵੈਸਟੀਗੇਸ਼ਨ ਸ਼ੁਰੂ ਹੋਈ ਕੁਛ ਨਹੀਂ ਪਤਾ ਇਹਦੇ ਵਿੱਚ, ਠੀਕ ਆ। ਹੋ ਸਕਦਾ ਕਿ ਉਹਨੇ ਵਿਆਹ ਵਾਲਾ ਪੁੱਠਾ ਪੰਗਾ ਪਹਿਲਾਂ ਲਿਆ ਸੀਗਾ ਤੇ ਤਾਂ ਕਰਕੇ ਉੱਥੋਂ ਦੀ ਇਨਵੈਸਟੀਗੇਸ਼ਨ ਕਰਦੇ ਆ ਗਏ ਕਿ ਪੂਰਾ ਪਿੱਛੇ ਤੱਕ ਜਾ ਕੇ ਦੇਖੀਏ ਕਿ ਕੌਣ ਆ, ਕਿੱਥੇ ਆ, ਕੀ ਰਹਿੰਦਾ, ਕੀ ਕੰਮ ਕਰਦਾ। ਤੇ ਤੁਸੀਂ ਹੁਣ ਦੇਖ ਲਓ ਕਿ ਇੱਧਰ ਨੂੰ ਜਿਹੜੀਆਂ ਚੀਜ਼ਾਂ ਸੀਗੀਆਂ ਕਿ ਮਤਲਬ ਤੰਦ ਜਦੋਂ ਕਹਿ ਲਓ ਬੰਦੇ ਨੂੰ ਲੱਭ ਜਾਂਦਾ ਕਿਤੋਂ ਦੀ, ਉਹ ਕਹਿੰਦਾ ਇਹਨੂੰ ਹੁਣ ਇੱਥੋਂ ਦੀ ਉਧੇੜਨਾ ਮੈਂ ਜਿਹੜਾ ਸ਼ੁਰੂ ਕਰਨਾ, ਉਹ ਵਾਲਾ ਹਿਸਾਬ ਕਿਤਾਬ ਜਿਹੜਾ ਸਰਕਾਰ ਦਾ ਹੋਇਆ ਪਿਆ। ਤੇ ਹੈਰਾਨੀ ਇਸ ਚੀਜ਼ ਦੀ ਹੈ ਕਿ ਇੱਕ ਬੰਦੇ ਦੇ ਪਿੱਛੇ ਫਿਰ ਜਿਹੜਾ ਮਾਲਕ ਨੇ ਕਿ ਤੂੰ, ਆਪਾਂ ਜਿਆਦਾ ਸੁਣਦੇ ਸੀਗੇ ਕਿ ਫਾਈਨ ਫਾਈਨ ਹੁੰਦਾ, ਬੰਦਾ ਕੱਚੇ ਬੰਦੇ ਨੂੰ EMPLOY ਕਰਦਾ ਜਾਂ ਉਹ ਕਰਦਾ, ਤੇ ਉਹਨੂੰ ਵਧਾ ਕੇ ਇਹਨਾਂ ਨੇ ਇੱਕ ਤੂੰ ਰਾਈਡ ਵੀ ਦਿੱਤੀ ਆ, ਤੂੰ ਆ ਵੀ ਦਿੱਤਾ, ਉਹ ਵੀ ਦਿੱਤਾ, ਤੇ ਉਹਦੀ ਜਿਹੜੀ ਸਜ਼ਾ ਤੁਸੀਂ ਦੇਖ ਲਓ ਕਿ 5-5 ਸਾਲ ਦੀ ਜਿਹੜੀ ਬਣਾਤੀ ਆ, ਕਿ ਮਤਲਬ ਮੈਸੇਜ ਕਲੀਅਰ ਜਿਹੜਾ ਕਰਨਾ ਚਾਹੁੰਦੇ ਆ ਕਿ ਕੱਚੇ ਬੰਦੇ ਨੂੰ ਜਿਹੜਾ ਕੰਮ ਨਾ ਦਿੱਤਾ ਜਾਵੇ,
ਹਾਂਜੀ ਹਾਂਜੀ ਐਗਜ਼ਾਮਪਲ ਬਣਾ ਰਹੇ ਆ ਇਹਦੀ।
ਐਗਜ਼ਾਮਪਲ ਬਣਾ ਰਹੇ ਸਿਰਫ ਇੱਕ ਬੰਦੇ ਕਰਕੇ। ਮਤਲਬ ਇਹ ਵੇਖਣ ਨੂੰ ਫਿਰ ਇਹੀ ਲੱਗਦਾ ਕਿ ਬੰਦਾ ਮੇਬੀ ਜੇ ਬੰਦੇ ਨੇ ਨਾ ਫਰਾਡ ਕੀਤਾ ਹੁੰਦਾ ਤੇ ਇੱਥੇ ਤੱਕ ਗੱਲ ਨਹੀਂ ਜਾਣੀ ਸੀ ਜਿਹੜਾ ਨਕਲੀ ਵਿਆਹ ਕਰਾਇਆ। ਸੋ ਜਿਹੜੇ ਨਕਲੀ ਵਿਆਹ ਵਾਲੇ ਜਿਹੜੇ ਸਿਨੈਰੀਓ ਆ, ਠੀਕ ਆ, ਉਹਦੇ ਵਿੱਚ ਸਿਰਫ ਇੰਨਾ ਹੀ ਸੀਗਾ ਕਿ ਮਾਲਕ ਨੂੰ ਕੀ ਉਹਦੀ ਨੌਲੇਜ ਸੀਗੀ ਕਿ ਨਹੀਂ ਸੀਗੀ, ਉਸ ਚੀਜ਼ ਤੋਂ ਫਿਰ ਜਿਹੜਾ ਕੰਮ ਖਿੱਚਣਾ ਸ਼ੁਰੂ ਕਰਤਾ ਉਹਨਾਂ ਨੇ।
ਹੂੰ ਜੀ ਜੀ। ਸੋ ਪਰ ਇਹ ਜਿਹੜਾ ਸਿਨਾਰੀਓ ਤੁਸੀਂ ਦੱਸਿਆ ਆ, ਇਹ ਤਾਂ ਆਪਣੀ ਕਮਿਊਨਿਟੀ ਦੇ ਵਿੱਚ ਤਾਂ ਇਹ ਕਾਫੀ ਜ਼ਿਆਦਾ ਇਹ ਸੁਣਨ ਦੇ ਵਿੱਚ ਤਾਂ ਇਹੀ ਆਉਂਦਾ ਵੀ ਇੱਦਾਂ ਦੀਆਂ ਚੀਜ਼ਾਂ ਕਾਫੀ ਜਿਹੜੀਆਂ ਹੈਗੀਆਂ ਵੀ ਸਟੋਰਾਂ ਦੇ ਉੱਤੇ ਜਿਹੜਾ ਕੰਮ ਵੀ ਹੁੰਦਾ ਆ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਜਾਣ ਕੇ ਕਰ ਰਿਹਾ ਹੈ, ਕਿਸੇ ਦੀ ਕੋਈ ਰਿਸ਼ਤੇਦਾਰੀ ਆ, ਕੁਛ ਇੱਦਾਂ ਆ, ਰਾਈਡ ਦੇਣਾ, ਕਿਸੇ ਦੀ ਹੈਲਪ ਕਰਨਾ, ਇਹ ਤਾਂ ਨਾਰਮਲ ਜਿਹੀਆਂ ਜਿਹੜੀਆਂ ਗੱਲਾਂ ਆ, ਕਿਸੇ ਨੂੰ ਉੱਦਾਂ ਹੀ ਬੰਦਾ ਹੈਲਪ ਕਈ ਵਾਰੀ ਜਿਹੜੀ ਉਹ ਕਰ ਦਿੰਦਾ ਆ। ਇਹ ਤਾਂ ਮਤਲਬ ਲੋਕਾਂ ਨੂੰ ਮਤਲਬ ਚੌਂ ਚੁਫੇਰਿਓਂ ਜਿੱਦਾਂ ਸ਼ਿਕੰਜਾ ਐਡਾ ਜ਼ੋਰਦਾਰ ਜਿਹੜਾ ਉਹ ਕੱਸਿਆ ਜਾ ਰਿਹਾ ਇੱਦਾਂ ਦੀਆਂ ਜਿਹੜੀਆਂ ਜਦੋਂ ਹੁਣ ਗਿਲਟੀ ਪਲੀ ਵਾਲੇ ਜਿਹੜੇ ਉਹ ਸਾਹਮਣੇ ਆ ਰਹੇ ਆ।
ਹਾਂਜੀ, ਹੁਣ ਮੈਂ ਕਿਹਾ ਹੁਣ ਐ ਤਾਂ ਘਰ ਵਾਲੀ ਨੇ ਕੀ ਕੀਤਾ, ਰੋਟੀ ਬਣਾ ਕੇ ਖਿਲਾਈ, ਐ ਤਾਂ ਤੁਸੀਂ ਉਹਨੂੰ ਉੱਤੇ ਟੰਗ ਦੋਗੇ ਕਿ ਤੈਨੂੰ 6 ਮਹੀਨੇ ਦੀ ਸਜ਼ਾ ਜਿਹੜੀ ਹੈਗੀ ਆ।
ਦੱਸ ਹਨਾ, ਇਹ ਤਾਂ ਇਨਸਾਨੀਅਤ ਤੋਂ ਪਰੇ ਵਾਲੀ ਗੱਲ ਹੀ ਹੋ ਜਾਂਦੀ ਕਿਤੇ ਨਾ ਕਿਤੇ, ਏਦਾਂ ਲੱਗਦਾ।
ਤੇ ਫੈਕਟ ਇਹ ਤਾਂ ਉਹ ਗੱਲ ਹੋ ਗਈ ਨਾ, ਜਿਹੜਾ ਪ੍ਰੋਟੈਸਟਰ ਸੀਗੇ ਲੰਡਨ ਜਿਹੜੇ ਕਰਦੇ ਸੀਗੇ ਐਂਟੀ IMMIGRATION ਵਾਲੇ, ਤੇ ਬਾਅਦ ਚ ਆਪਣਾ ਜਦੋਂ ਪ੍ਰੋਟੈਸਟ ਕਰਕੇ ਹਟਿਆ ਤੇ ਕਿਸੇ ਨੇ ਵੀਡੀਓ ਬਣਾਈ ਤੇ ਇੰਡੀਅਨ ਰੈਸਟੋਰੈਂਟ ਤੇ ਫੂਡ ਖਾਂਦੇ ਆ ਪਤੰਦਰ। ਤੇ ਇੰਡੀਅਨ ਰੈਸਟੋਰੈਂਟ, ਹੁਣ ਮੈਂ ਕਿਹਾ ਗੱਲ ਉਹੀ ਹੋ ਗਈ ਕਿ ਇਮੀਗ੍ਰੈਂਟਾਂ ਤੋਂ ਕੰਮ ਵੀ ਕਰਾ ਲੈਣਾ ਤੁਸੀਂ ਰੈਸਟੋਰੈਂਟਾਂ ਤੇ, ਫਾਰਮਾਂ ਤੇ ਸਾਰਾ ਠੀਕ ਆ। ਕੋਵਿਡ ਦੇ ਵਿੱਚ ਤੁਸੀਂ ਕਹਿਣਾ ਕਿ thank you ਵੀ ਕਰ ਦੇਣਾ ਕਿ ਲੈ ਵੀ ਬੜਾ ਸਾਥ ਦਿੱਤਾ ਆਪਣਾ, ਟਰੱਕਰਾਂ ਨੇ ਬੜਾ ਸਾਥ ਦਿੱਤਾ, ਤੇ ਬਾਕੀਆਂ ਨੂੰ ਜਦੋਂ ਚੈੱਕ ਚੁੱਕ ਜੇ ਮਿਲਦੇ ਸੀਗੇ, ਤੇ ਹੁਣ ਜਦੋਂ ਮੌਕਾ ਦੂਜਾ ਆਇਆ ਤੇ ਹੁਣ ਫੇਰ ਸਾਰੇ ਇਮੀਗ੍ਰੈਂਟ ਜਿਹੜੇ ਮਾੜੇ ਕਰਤੇ ਆ, ਤੇ ਹੁਣ ਜਿਹੜਾ ਬਿਜ਼ਨਸਾਂ ਵੱਲ ਜਾਣਾ ਸ਼ੁਰੂ ਕਰਤਾ। ਤੇ I don't know Ki justification, Ki logic, ਕਿਹੜੇ ਪਾਸੇ ਨੂੰ ਸੈਂਸ ਜਿਹੜੀ ਬਣਦੀ ਆ। ਮਤਲਬ ਹੁਣ ਤਾਂ ਐਂ ਲੱਗ ਰਿਹਾ ਕਿ ਸਪੈਸ਼ਲੀ ਜਿਹੜੇ ਮਤਲਬ ਕਿ USCIS ਦੀ ਵੈਬਸਾਈਟ ਪਰ ਪੜ੍ਹੋ ਤੁਸੀਂ, ਅੱਜ ਤੱਕ ਕਦੀ ਏਦਾਂ ਨਹੀਂ ਸੀਗਾ ਕਿ ਇੰਡੀਅਨ ਬੰਦੇ ਦਾ ਕੋਈ ਸਪੈਸ਼ਲ ਨਾਮ ਹੋਵੇ ਕਿਤੇ ਖਬਰ। ਮਤਲਬ 15 ਕੁ ਸਾਲ ਤੁਸੀਂ ਲਾ ਲਓ ਕਿ ਹੋ ਗਏ ਸਾਨੂੰ, ਉਹ ਜਦੋਂ ਆਣੀਆਂ ਸ਼ੁਰੂ ਹੋਈਆਂ ਮੈਂ ਕਿਹਾ ਚੱਲ ਇੱਕ ਬੰਦੇ ਦੀ ਖਬਰ ਆ, ਤੁਸੀਂ ਹੁਣ ਸ਼ੋਅ ਵੀ ਦੇਖੋ ਕਿ ਹਰ ਮਤਲਬ ਉਹਦੇ ਵਿੱਚ ਇੰਡੀਅਨ ਕਮਿਊਨਿਟੀ, ਇੰਡੀਅਨ ਬੰਦਾ ਆਪਣਾ ਗੁਜਰਾਤੀਆਂ ਦੇ ਮਗਰ ਹੋ ਗਏ, ਪੰਜਾਬੀਆਂ ਦੇ ਮਗਰ ਹੋ ਗਏ। ਮਤਲਬ ਕੀ ਲੱਗ ਰਿਹਾ ਕਿ ਮੈਂ ਕਿਹਾ ਇਹਦਾ ਤਾਂ ਮਤਲਬ ਤੁਹਾਡੀ ਵੈਬਸਾਈਟ ਤੇ ਏਦਾਂ ਕਿ ਹੋਰ ਕੋਈ ਬੰਦਾ ਕੁਛ ਕਰਦਾ ਹੀ ਨਹੀਂ, ਤੁਸੀਂ ਤਾਂ ਦੁਆਲੇ ਹੀ ਮਤਲਬ ਹੋਏ, ਕਦੀ H1B ਚੱਕਤਾ ਕਦੀ।
ਇੱਕ ਇਹਦੇ ਵਿੱਚ ਇੱਕ ਡਿਫਰੈਂਟ ਐਂਗਲ ਇਹ ਵੀ ਆ ਅਟਰਨੀ terkiana ਜੀ, ਵੀ ਜਿਹੜੀ ਇਹ ਟ੍ਰੇਡ ਡੀਲ ਵੀ ਬਣਾਉਣੀ ਆ, ਫਿਰ ਇੰਡੀਆ ਦੀ ਬਾਂਹ ਵੀ ਮਰੋੜਨੀ ਆ ਨਾ ਨਾਲ ਦੇ ਨਾਲ। ਫਿਰ ਇੱਕ ਐਂਗਲ ਦੂਜੇ ਪਾਸੋਂ ਵੀ ਜਿਹੜਾ ਇਹ ਕਰ ਰਹੇ ਆ। ਸੋ ਇਹ ਸਾਰੀਆਂ ਚੀਜ਼ਾਂ ਨਾਲ ਆ। ਸੋ ਪਰ ਇਹ ਆ ਵੀ ਨਿਸ਼ਾਨੇ ਦੇ ਉੱਤੇ ਜਿਹੜੇ ਉਹ ਵੱਡੇ ਪੱਧਰ ਦੇ ਉੱਤੇ ਇਹਨਾਂ ਦੇ ਜਿਹੜੇ ਉਹ ਆ ਚੁੱਕੇ ਹੈਗੇ ਆ।
ਤੇ ਰਾਜਕਰਨ ਜੀ, ਜਦੋਂ ਮੈਂ ਕਿਹਾ ਇਹਨਾਂ ਦਾ ਆਪਣਾ ਡਾਇਰੈਕਟਰ ਖੁਦ ਪਟੇਲ ਹੈਗਾ, ਠੀਕ ਆ, ਤੁਸੀਂ ਮਤਲਬ ਗੱਲ ਸੁਣ ਕੇ ਦੇਖੋ, ਕਈ ਵਾਰੀ ਸਰਕਾਰੀ ਅਦਾਰੇ ਪਦਾਰੇ 'ਚ ਵੀ ਨਾ ਜਿਹੜਾ ਉਹ ਬੰਦਾ ਆਪਣਾ ਇਮੀਗ੍ਰੈਂਟ ਬੰਦਾ ਕਈ ਵਾਰੀ ਉਹਦੇ ਹੱਥ ਪਾਵਰ ਲੱਗ ਜਾਂਦੀ, ਸਰਕਾਰੀ ਵਕੀਲ ਬਣ ਜਾਂਦਾ, ਉਹ ਬਣ ਜਾਂਦਾ, ਅਫਸਰ ਬਣ ਜਾਂਦਾ, ਠੀਕ ਹੈ, ਦੂਜੀ ਕਮਿਊਨਿਟੀ ਵਾਲੇ। ਉਹ ਬੰਦਾ ਕੋਈ ਕਹਿੰਦਾ ਕਿ ਸ਼ਾਇਦ ਇਹਨੂੰ ਪਤਾ ਹੋਊਗਾ ਥੋੜਾ ਬਹੁਤ, ਦੂਜੇ ਪਾਸੇ ਦਾ ਵੀ ਐਂਗਲ ਪਤਾ ਹੋਊਗਾ। ਉਹ ਤੇ ਬੰਦੇ ਮੈਂ ਕਿਹਾ ਕਈ ਵਾਰੀ ਐਡੀ ਗਾਂਹ ਤੱਕ ਚੀਜ਼ ਜਿਹੜੀ ਲੈ ਜਾਂਦੇ, ਕਹਿੰਦੇ ਲੈ ਆਪਣੇ ਆਪ ਨੂੰ ਮੈਂ ਕਿਹਾ ਹੁਣ ਤੁਸੀਂ ਦੇਖ ਲਓ ਕਿ ਕਿੰਨੇ ਗੁਜਰਾਤੀ ਇਹਨਾਂ ਨੇ ਜਿਹੜੇ ਫੜੇ ਆ, ਤੇ ਬੰਦਾ ਮੇਨ ਜਿਹੜਾ FBI ਦਾ ਉਹ ਖੁਦ ਪਟੇਲ ਹੈਗਾ।
ਜੀ ਜੀ।